ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਅੰਮ੍ਰਿਤਪਾਲ ਦੀ ਚਰਚਾ ਛਿੜੀ ਹੈ ਕਿ ਡਿਬਰੂਗੜ੍ਹ ਦੇ ਵਿੱਚ ਨਸ਼ੇ ਦਾ ਟੀਕਾ ਲਾਉਂਦਾ ਹੈ, ਤੇ ਉਹ ਚਰਚਾ ਕਿੱਥੋਂ ਛਿੜੀ ਹੈ, ਮੈਂ ਅੱਜ ਦੋ ਚਾਰ ਗੱਲਾਂ ਕਰਨੀਆਂ ਨੇ, ਇਹਨੂੰ ਧਿਆਨ ਦੇ ਨਾਲ ਸੁਣਿਓ। ਬਾਜੇਕੇ ਪ੍ਰਧਾਨ ਮੰਤਰੀ ਜਿਹੜਾ ਬਠਿੰਡੇ ਜੇਲ੍ਹ ਦੇ ਵਿੱਚ ਬੰਦ ਹੈਗਾ, ਪੁਲਿਸ ਨੂੰ ਉਹਨੇ ਦੱਸਿਆ, ਉਹ ਕਹਿੰਦਾ ਅੰਮ੍ਰਿਤਪਾਲ ਨਸ਼ੇ ਦਾ ਟੀਕਾ ਲਾਉਂਦਾ ਹੈ। ਔਰ ਮੈਂ ਕੋਈ ਅੱਜ ਦੀ ਗੱਲ ਨਹੀਂ ਕਰ ਰਿਹਾ, ਜਦੋਂ ਦਾ ਇਹ ਦੁਬਈ ਤੋਂ ਆਇਆ ਮੈਂ ਉਦੋਂ ਦੀ ਗੱਲ ਕਰਦਾ ਵੀ ਇਹ ਵੀ ਤੇ ਇਹਦਾ ਭਰਾ ਵੀ, ਇਹ ਨਸ਼ੇੜੀ ਸੀ ਦੋਨੋਂ। ਬੜੀਆਂ ਲੋਕਾਂ ਨੇ ਮੇਰੇ ਕੋਲ ਫੋਟੋਆਂ, ਵੀਡੀਓ ਭੇਜੀਆਂ, ਪਰ ਮੈਨੂੰ ਲੱਗਦਾ ਸੀ ਵੀ ਹੋ ਸਕਦਾ ਜੇ ਅੰਮ੍ਰਿਤ ਛਕ ਲਿਆ, ਉਹ ਜਿਵੇਂ ਰਕੇਸ਼ ਖਾਲਸਾ ਪਤਾ ਨਹੀਂ ਜਿਹੜਾ ਹਿਮਾਚਲ ਦਾ, ਪਤਾ ਨਹੀਂ ਕਿੱਥੋਂ ਦਾ ਉਹ, ਨਹੀਂ, ਸ਼ਾਇਦ ਹੋਰ ਕਿਤੋਂ ਦਾ। ਚਲੋ ਅਸੀਂ ਕੀ ਲੈਣਾ, ਗੁਰੂ ਵਾਲੇ ਬਣੀਏ ਵੀ ਜਿਹੜਾ ਕਹਿੰਦਾ ਹੁੰਦਾ। ਤੇ ਮੈਨੂੰ ਲੱਗਾ ਵੀ ਸ਼ਾਇਦ ਬੰਦਾ ਸੁਧਰ ਸਕਦਾ, ਪਰ ਨਹੀਂ, ਸੁਧਰੇ ਨਹੀਂ। ਤੇ ਪਹਿਲਾਂ ਵੀ ਨਸ਼ੇੜੀ ਸੀ, ਹੁਣ ਵੀ ਨਸ਼ੇੜੀ ਨੇ। ਤੇ ਇਹ ਬਿਆਨ ਕਿਹਨੇ ਦਿੱਤਾ? ਬਾਜੇਕੇ ਪ੍ਰਧਾਨ ਮੰਤਰੀ ਨੇ। ਤੇ ਅੰਮ੍ਰਿਤਪਾਲ ਦਾ ਭਾਪਾ ਸਾਹਮਣੇ ਆਇਆ ਅੱਜ, ਉਹ ਕਹਿੰਦਾ ਨਹੀਂ ਜੀ, ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ ਸਾਡੇ ਮੁੰਡੇ ਦੀ, ਸਾਡਾ ਮੁੰਡਾ ਹੁਣ ਥੋੜ੍ਹੀ ਨਸ਼ਾ ਕਰਦਾ ਹੈ। ਹੁਣ ਥੋੜ੍ਹੀ ਕਰਦਾ ਤੋਂ ਭਾਵ ਪਹਿਲਾਂ ਕਰਦਾ ਸੀ। ਇਹਨਾਂ ਦੇ ਨਾ ਜਦੋਂ ਇਹਨਾਂ ਦੀ ਬੋਲਬਾਣੀ ਸਾਹਮਣੇ ਆਉਂਦੀ ਹੈ, ਉਦੋਂ ਇਹ ਤਕਰੀਬਨ ਰਮਜ਼ ਦੇ ਨਾਲ ਦੱਸ ਜਾਂਦੇ ਆ ਵੀ ਹੁਣ ਥੋੜ੍ਹੀ ਕਰਦਾ, ਜਾਣੀ ਕਿ ਪਹਿਲਾਂ ਕਰਦਾ ਸੀ, ਇਹਦਾ ਮਤਲਬ ਇਹ ਹੈਗਾ। ਹੁਣ ਜਿਹਨੇ ਬਿਆਨ ਦਰਜ ਕਰਾਇਆ ਬਾਜੇਕੇ ਪ੍ਰਧਾਨ ਮੰਤਰੀ ਨੇ, ਉਹ ਨਸ਼ੇੜੀ ਹੈਗਾ ਸੀ, ਇਹ 'ਚ ਕੋਈ ਦੋ ਰਾਵਾਂ ਨਹੀਂ, ਤੇ ਹੁਣ ਵੀ ਉਹ ਨਸ਼ੇੜੀ ਹੈ। ਤੇ ਉਹਨੇ ਕਿਉਂ ਇਹ ਬਿਆਨ ਦਿੱਤਾ? ਜਿਹੜੀ ਕਨਸੋ ਮੈਨੂੰ ਮਿਲੀ ਹੈ, ਕਹਿੰਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਆਪਸ ਵਿੱਚ ਇਹ ਲੜ ਪਏ ਸੀ। ਉਹ ਵੀ ਮੰਗਦਾ ਸੀ ਜੀਭ ਵਾਲੀ ਗੋਲੀ ਚਾਹੀਦੀ ਹੈ, ਇਹ ਵੀ ਮੰਗਦਾ ਜੀਭ ਵਾਲੀ ਗੋਲੀ ਚਾਹੀਦੀ ਹੈ। ਇਹ ਜਿਹੜੀ ਜੀਭ ਵਾਲੀ ਗੋਲੀ ਹੈ, ਇਹ ਮਸ਼ਹੂਰ ਹੈ ਪੂਰੀ। ਜਦੋਂ ਵੀ ਕੋਈ ਜੇਲ੍ਹ 'ਚ ਜਾਂਦਾ ਹੈ, ਉਦੋਂ ਮੈਡੀਕਲ ਹੋਣ ਤੋਂ ਪਹਿਲਾਂ ਪੁੱਛਿਆ ਜਾਂਦਾ ਵੀ ਜੀਭ ਵਾਲੀ ਗੋਲੀ ਤਾਂ ਨਹੀਂ ਤੂੰ ਲਾਉਂਦਾ, ਰੱਖਦਾ? ਜਿਹੜੇ ਰੱਖਦੇ ਆ, ਫਿਰ ਉਹਨਾਂ ਨੂੰ ਉਹ ਪੱਕੇ ਤੌਰ ਤੇ ਇੱਕ ਜਿਵੇਂ ਕਾਰਡ ਬਣਦਾ ਹੁੰਦਾ, ਇਦਾਂ ਮਿਲ ਜਾਂਦਾ, ਉਹਨੂੰ ਉਹ ਗੋਲੀ ਜੇਲ੍ਹ ਦੇ ਵਿੱਚ ਮਿਲਦੀ ਹੈ। ਤੇ ਇਹ ਪਹਿਲਾਂ ਜੀਭ ਵਾਲੀ ਗੋਲੀ ਨਾਲ ਸਾਰਦੇ ਰਹੇ ਨੇ ਦੋ ਤਿੰਨ ਖਾ ਕੇ। ਫਿਰ ਉੱਥੇ ਮਾੜਾ ਮੋਟਾ ਤੁਹਾਨੂੰ ਪਤਾ ਜੇਲ੍ਹਾਂ ਦੇ ਵਿੱਚ ਇਹ ਸਾਰਾ ਕੁਝ ਚੱਲਦਾ ਹੁੰਦਾ। ਇੱਥੇ ਮੈਂ ਇੱਕ ਹੋਰ ਨੋਟ ਕਰਾ ਦਿੰਨਾ, ਕਈਆਂ ਨੇ ਮੈਨੂੰ ਵੀ ਫੋਨ ਕੀਤਾ ਕਿ ਫਿਰ ਪ੍ਰਸ਼ਾਸਨ ਤੇ ਕਾਰਵਾਈ ਹੋਵੇ, ਜੇਲ੍ਹ ਵਿੱਚ ਨਸ਼ਾ ਜਾਂਦਾ ਕਿੱਦਾਂ? ਅਸੀਂ ਤਾਂ ਕਹਿੰਦੇ ਹਾਂ ਪ੍ਰਸ਼ਾਸਨ ਤੇ ਕਾਰਵਾਈ ਹੋਵੇ, ਹੋਣੀ ਚਾਹੀਦੀ ਹੈ।
ਜਿਹੜਾ ਵੀ ਅਫੀਸਰ ਕੋਈ, ਭਾਵੇਂ ਪੁਲਿਸ ਦਾ ਬੰਦਾ ਹੈ, ਕੋਈ ਵੀ ਹੈ, ਜਿਹੜਾ ਵੀ ਨਸ਼ਾ ਲੈ ਕੇ ਜਾਂਦਾ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਜੋ ਨਸ਼ਾ ਅੰਦਰ ਲੈ ਕੇ ਜਾਂਦੇ ਆ ਤਾਂ ਤੁਸੀਂ ਨਸ਼ਾ ਕਰੋ। ਫਿਰ ਤੁਸੀਂ ਚੋਲੇ ਕਿਉਂ ਪਾਏ ਆ? ਤੁਸੀਂ ਕਿਰਪਾਨਾਂ ਕਿਉਂ ਪਾਈਆਂ ਨੇ? ਤੁਸੀਂ ਤਾਂ ਕਹਿੰਦੇ ਅਸੀਂ ਪੰਜ ਗ੍ਰੰਥੀ ਦਾ ਪਾਠ ਕਰਦੇ ਜਾਂ ਅਸੀਂ ਤਾਂ 3 ਘੰਟੇ ਨਿਤਨੇਮ ਕਰਦੇ ਹਾਂ ਤੇ ਅੰਮ੍ਰਿਤ ਵੇਲੇ 1:30 ਵਜੇ ਉੱਠ ਕੇ ਕੇਸੀ ਇਸ਼ਨਾਨ ਕਰਦੇ ਹਾਂ, ਫਿਰ ਉਹ ਤੜ ਕਿੱਧਰ ਗਈ? ਇਹਦਾ ਮਤਲਬ ਜੇ ਜੇਲ੍ਹ ਵਿੱਚ ਨਸ਼ਾ ਜਾਂਦਾ ਹੈ, ਅਫਸਰ ਭੇਜਦੇ ਨੇ, ਫਿਰ ਤੁਸੀਂ ਤਾਂ ਨਹੀਂ ਖਾਣਾ। ਤੁਸੀਂ ਤਾਂ ਸਿੱਖ ਹੋ, ਤੁਸੀਂ ਤਾਂ ਕੌਮ ਦੇ ਜਰਨੈਲ ਹੋ, ਤੁਸੀਂ ਤਾਂ ਨਸ਼ੇ ਖਤਮ ਕਰਨ ਵਾਲੇ ਹੋ, ਫਿਰ ਤੁਸੀਂ ਕਿਉਂ ਖਾ ਰਹੇ ਹੋ? ਇਹ ਸਾਨੂੰ ਸਭ ਨੂੰ ਪਤਾ ਹੈ ਵੀ ਜੇਲ੍ਹਾਂ ਦੇ ਵਿੱਚ ਆਨੇ ਬਹਾਨੇ ਨਸ਼ਾ ਕਿਸੇ ਰਾਹੀਂ ਵੀ ਜਾਂਦਾ ਹੋਵੇ, ਜਾਂਦਾ ਹੈ। ਇਹ ਰਿਪੋਰਟਾਂ ਨੇ, ਅੰਕੜੇ ਦੱਸਦੇ ਆ। ਪਰ ਗੱਲ ਤਾਂ ਤੁਹਾਡੀ ਹੋ ਰਹੀ ਹੈ, ਤੁਸੀਂ ਕੌਮ ਦੇ ਜਰਨੈਲ ਬਣੇ ਹੋ, ਨਸ਼ੇ ਛੁਡਾਉਣ ਵਾਸਤੇ ਲੋਲੀਪੌਪ ਦਿੱਤਾ ਸੀ ਤੁਸੀਂ। ਜੇ ਜੇਲ੍ਹ 'ਚ ਨਸ਼ਾ ਜਾਂਦਾ ਹੈ ਤੇ ਤੁਹਾਡੇ ਵਾਸਤੇ ਥੋੜ੍ਹੀ ਜਾਂਦਾ, ਤੁਸੀਂ ਕਿਉਂ ਖਾ ਰਹੇ ਹੋ? ਹੁਣ ਦੂਜੀ ਗੱਲ, ਅੰਮ੍ਰਿਤਪਾਲ ਦਾ ਭਾਪਾ ਕਹਿੰਦਾ ਜੀ ਜਿਮਨੀ ਚੋਣ ਹੋਣੀ ਹੈ ਤਰਨ ਤਾਰਨ 'ਚ। ਅੱਛਾ ਲੈ, ਉਹ ਜਿਹੜਾ ਖਾਰਾ ਵਕੀਲ, ਉਹਦਾ ਮੁੰਡਾ ਸਾਹਮਣੇ ਆ ਗਿਆ। ਉਹ ਕਹਿੰਦਾ ਜੀ ਇਹ ਤਾਂ ਇਲਜ਼ਾਮ ਤਾਂ ਲਾ ਰਹੇ ਨੇ, ਜਿਮਨੀ ਚੋਣ ਹੋਣੀ ਹੈ ਤੇ ਉਹ ਅਸੀਂ ਜਿੱਤਾਂਗੇ ਤੇ ਸਾਨੂੰ ਹਰਾਉਣ ਵਾਸਤੇ। ਭੁੱਲ ਜਾਓ ਹੁਣ ਜਿੱਤੋਗੇ। ਅੱਗੇ ਖਡੂਰ ਸਾਹਿਬ ਵਾਲੇ ਜਿਤਾ ਕੇ ਪਛਤਾਉਂਦੇ ਆ ਵੀ ਕੀ ਖੱਟ ਲਿਆ ਸੀ। ਹੁਣ ਕੋਈ ਨਹੀਂ ਵੋਟਾਂ ਪਾਉਂਦਾ। ਹੁਣ ਤਾਂ ਚਾਰ ਟੋਟਰੂ ਨੇ, ਉਹ ਜਿਹੜੇ ਇੱਕ ਦੀਪ ਸਿੱਧੂ ਦੀ ਫੋਟੋ ਲੈ ਕੇ ਖੜ੍ਹ ਜਾਂਦਾ ਹੈ, ਇੱਕ ਬਾਜੇਕੇ ਦੀ ਲੈ ਕੇ ਖੜ੍ਹ ਜਾਂਦਾ ਹੈ, ਇੱਕ ਅੰਮ੍ਰਿਤਪਾਲ ਦੀ ਲੈ ਕੇ ਖੜ੍ਹ ਜਾਂਦਾ ਹੈ, ਤੇ ਬਸ ਫੋਟੋਆਂ ਲੈ ਖੜ੍ਹੇ ਰਹਿੰਦੇ ਨੇ, ਜੈਕਾਰਾ ਛੱਡਣ ਵਾਲਾ ਕੋਈ ਹੁੰਦਾ ਨਹੀਂ। ਲੋਕਾਂ ਨੂੰ ਪਤਾ ਲੱਗਾ ਤੁਹਾਡੀ ਕਰਤੂਤ ਦਾ। ਅੱਛਾ, ਨਾਲ ਇੱਕ ਹੋਰ ਝੂਠ ਬੋਲਿਆ ਅੰਮ੍ਰਿਤਪਾਲ ਦੇ ਭਾਪੇ ਨੇ, ਕਹਿੰਦਾ ਬੀਬੀ ਖਾਲੜਾ ਨਾਲ ਸਾਡੀ ਗੱਲ ਚੱਲਦੀ ਹੈ। ਉਹਨੇ ਜਵਾਬ ਦੇਤਾ ਜੀ, ਉਹ ਕਹਿੰਦੇ ਮੈਂ ਨਹੀਂ ਇਲੈਕਸ਼ਨ ਲੜਨੀ, ਕਿਉਂਕਿ ਉਹਨੂੰ ਪਤਾ ਲੱਗ ਗਿਆ ਮੈਨੂੰ ਵਰਤਦੇ ਨੇ ਇਹ, ਉਹ ਨਹੀਂ ਇਲੈਕਸ਼ਨ ਲੜਨਗੇ। ਤੇ ਨਾਲ ਜਦੋਂ ਪੁੱਛਿਆ ਕਿ ਤੁਸੀਂ, ਨਾ ਜੀ ਅਸੀਂ ਤਾਂ ਕਹਿੰਦਾ ਰਾਜਨੀਤੀ ਤੋਂ ਦੂਰ ਹੀ ਰਹਿਣਾ, ਸਾਡਾ ਤਾਂ ਉਹ ਜਿਹੜਾ ਬੇਟਾ ਨਾ ਅੰਮ੍ਰਿਤਪਾਲ, ਉਹੀ ਰਾਜਨੀਤੀ ਵਿੱਚ ਆਇਆ, ਉਹੀ ਸਭ ਕੁਝ ਕਰੂਗਾ। ਉਹ ਤਾਂ ਹੁਣ ਜੇਲ੍ਹ 'ਚ ਬੈਠਾ ਡਿਬਰੂਗੜ੍ਹ, ਉਹ ਕੀ ਕਰੂਗਾ? ਅੱਛਾ, ਇਹ ਇਹਨਾਂ ਦਾ ਜਿਮਨੀ ਚੋਣ ਲੜਨ ਦਾ ਕੋਈ ਮਤਲਬ ਨਹੀਂ। ਉਹਨਾਂ ਨੂੰ ਪਤਾ ਚੰਗੀ ਤਰ੍ਹਾਂ ਵੀ ਸਾਡੇ ਛਿੱਤਰ ਪੈਣੇ ਆ, ਵੀ ਸਾਨੂੰ ਕੋਈ ਨਹੀਂ ਪੁੱਛਦਾ। ਇਹਨਾਂ ਦਾ ਮਤਲਬ ਕੀ ਹੈ? ਵੀ ਅਸੀਂ ਖਬਰਾਂ ਵਿੱਚ ਰਹੀਏ, ਖਬਰਾਂ ਵਿੱਚ ਰਵਾਂਗੇ, ਜਿੰਦਾਬਾਦ ਕਰਦੇ ਰਵਾਂਗੇ, ਮੂਤਪਾਲ ਮੂਤਪਾਲ ਕਰਦੇ ਰਵਾਂਗੇ, ਤਾਂ ਫਿਰ ਲੋਕ ਜਿਹੜੇ ਆ ਤਰਸ ਕਰਕੇ ਫੰਡ ਵਗੈਰਾ ਭੇਜ ਦੇਣਗੇ, ਅਸੀਂ ਮੌਜ ਕਰਾਂਗੇ। ਹੁਣ ਜਿਹੜੀ ਫੋਰਚੂਨਰ ਗੱਡੀ ਰੱਖੀ ਹੁੰਦੀ ਹੈ ਕੋਲੇ, ਤੇ ਨਲਕੇ ਨਲਕੇ ਜਿੱਡੀ ਨੋਜ਼ਲ ਹੁੰਦੀ ਆ ਉਹਦੇ। ਬਸ ਐਉਂ ਕਹਿ ਲਈਏ ਵੀ ਪਤਾ ਨਹੀਂ ਕਿੰਨਾ ਕੁ ਤੇਲ ਖਾ ਜਾਂਦੇ ਦਿਹਾੜੀ ਵਿੱਚ, ਉਹ ਤੇਲ ਵੀ ਫਿਰ ਕਿੱਥੋਂ ਪੂਰਾ ਕਰਨਾ ਹੀ ਆ, ਫੇਰ ਹੀ ਪੂਰਾ ਹੋਊ। ਮਤਲਬ ਇਹ ਮੰਨਣਗੇ ਨਹੀਂ। ਪਰ ਅੱਜ ਇਹਨੇ ਇੱਕ ਗੱਲ ਸਿਆਣੀ ਕੀਤੀ, ਅੱਜ ਨਹੀਂ ਕਿਹਾ ਵੀ ਇਹ AI ਨਾਲ ਬਣਾਈ ਆ, ਅੱਜ ਨਹੀਂ ਕਿਹਾ, ਕਿਉਂ ਕਹਿ ਨਹੀਂ ਸਕਦਾ ਸੀ ਵੀ ਟੀਕਾ AI ਨਾਲ ਕਿਵੇਂ ਲੱਗੂ, ਟੀਕਾ ਤਾਂ ਲਾਉਣਾ ਪੈਂਦਾ। ਹੁਣ AI ਜਿਹੜਾ ਉਹ ਜੇਲ੍ਹ ਵਿੱਚ ਥੋੜ੍ਹੀ ਜਾਊ, ਮੂਹਰੇ ਜੇਲਰ ਖੜਾ ਹੁੰਦਾ, ਸੰਤਰੀ ਖੜਾ ਹੁੰਦਾ, AI ਦੇ ਛਿੱਤਰ ਫੇਰੂ ਫੜ ਕੇ ਉਹ। AI ਤਾਂ ਫੋਨ ਰਾਹੀਂ ਜਾਂਦੇ ਆ। AI ਤਾਂ ਜਿਹੜਾ ਸਾਫਟਵੇਅਰ ਆ ਉਹ ਫੋਨ ਰਾਹੀਂ ਜਾਂਦਾ ਤੇ ਫੋਨ ਰਾਹੀਂ ਟੀਕਾ ਲੱਗ ਨਹੀਂ ਸਕਦਾ, ਤੇ ਨਾ ਹੀ AI ਨਾਲ ਬਾਜੇਕੇ ਪ੍ਰਧਾਨ ਮੰਤਰੀ ਬਿਆਨ ਦੇ ਸਕਦਾ। ਅੱਛਾ, ਹੁਣ ਬਾਜੇਕੇ ਪ੍ਰਧਾਨ ਮੰਤਰੀ ਦਾ ਪਰਿਵਾਰ ਵੀ ਬੁਲਾ ਲਿਆ, ਉਹ ਕਹਿੰਦੇ ਸਾਨੂੰ ਪਾੜਦੇ ਨੇ ਆਬੇ ਦੀ। ਪਾੜਦੇ ਕਿਉਂ ਨੇ? ਉਹਨੇ ਬਿਆਨ ਤਾਂ ਦਿੱਤਾ ਵੀ ਜਿਹੜੀ ਉਗਰਾਹੀ ਤੁਹਾਡੇ ਕੋਲੇ ਆਉਂਦੀ ਹੈ, ਫੰਡ ਇਕੱਠਾ ਆਉਂਦਾ ਵੀ ਸਾਨੂੰ ਵੀ ਉਹਦੇ ਵਿੱਚੋਂ ਲੱਖ 2 ਲੱਖ ਦਿਆ ਕਰੋ, ਨਹੀਂ ਅਸੀਂ ਰੌਲਾ ਪਾਵਾਂਗੇ। ਪ੍ਰੋਬਲਮ ਤਾਂ ਇਹ ਹੈ। ਹੁਣ ਇਹ ਭੇਤ ਆਪਣੇ ਸਾਰੇ ਆਪ ਹੀ ਖੋਲਣਗੇ, ਕਿਉਂਕਿ ਜਿੰਨਾ ਵੀ ਫੰਡ ਇਕੱਠਾ ਕਰਦਾ ਅੰਮ੍ਰਿਤਪਾਲ ਦਾ ਭਾਪਾ ਸਾਂਭ ਲੈਂਦਾ ਜਦੋਂ ਇਦਾਂ AI ਦੀ ਗੱਲ ਕਰਦਾ ਹੁੰਦਾ। ਹੁਣ ਜਿਹੜੇ 10 ਨਾਲ ਹੋਰ ਫੜੇ ਨੇ ਉਹ ਰੌਲਾ ਪਾਉਂਦੇ ਆ ਵੀ ਸਾਨੂੰ ਵੀ ਦਿਓ ਚੜਾਵੇ ਵਿੱਚੋਂ ਕੁਛ, ਜਿਹੜਾ ਲੋਕਾਂ ਤੋਂ ਇਕੱਠਾ ਕਰਦੇ, ਇਕੱਲਾ ਕਿਉਂ ਖਾਨਾ ਤੂੰ, ਵੀ ਸਾਨੂੰ ਵੀ ਦੇ। ਰੌਲਾ ਤਾਂ ਪੈਂਦਾ। ਰੌਲਾ ਪੈਸੇ ਦਾ ਜੀ, ਹੋਰ ਕੋਈ ਚੱਕਰ ਨਹੀਂ, ਪੈਸੇ ਦਾ ਰੌਲਾ ਬਸ। ਜਦੋਂ ਬਾਜੇਕੇ ਪ੍ਰਧਾਨ ਮੰਤਰੀ ਨੇ ਦੇਤਾ 2 ਲੱਖ ਰੁਪਈਆ ਵੀ ਚੱਕ 3 ਕੁ ਮਹੀਨੇ ਬਾਅਦ ਤੈਨੂੰ ਦੇ ਦਿਆ ਕਰਨਾ 2 ਲੱਖ ਰੁਪਈਆ, ਫਿਰ ਉਹਨੇ ਕਹਿਣਾ ਅੰਮ੍ਰਿਤਪਾਲ ਤਾਂ ਕੌਮ ਦਾ ਯੋਧਾ ਹੈ, ਅਸੀਂ ਸ਼ਹੀਦੀਆਂ ਦੇਵਾਂਗੇ ਅੰਮ੍ਰਿਤਪਾਲ ਵਾਸਤੇ, ਫਿਰ ਉਹਨੇ ਇਹ ਕਹਿਣਾ। ਮਸਲਾ ਸਾਰਾ ਪੈਸੇ ਦਾ, ਹੋਰ ਕੁਛ ਨਹੀਂ। ਅੱਛਾ, ਇੱਥੇ ਇੱਕ ਬੇਨਤੀ ਹੋਰ ਕਰਨੀ ਹੈ, ਜਿਹੜੇ ਕਹਿੰਦੇ ਆ ਨਾ ਕਿ ਜਿਮਨੀ ਚੋਣ ਹੋਣੀ ਹੈ, ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ ਭਾਈ ਸਾਹਿਬ ਦੀ, ਜਿਮਨੀ ਚੋਣ ਦਾ ਕੋਈ ਲੈਣਾ ਦੇਣਾ ਨਹੀਂ। ਖਡੂਰ ਸਾਹਿਬ ਦੇ ਲੋਕਾਂ ਨੂੰ ਵੀ ਪਤਾ ਲੱਗ ਗਿਆ, ਪਛਤਾਉਂਦੇ ਨੇ, ਫਰੀਦਕੋਟ ਵਾਲੇ ਵੀ ਪਛਤਾਉਂਦੇ ਨੇ ਵੀ ਅਮਲੀਆਂ ਨੂੰ ਕਿੱਥੋਂ ਜਿਤਾਤਾ ਸੀ, ਤੇ ਹੁਣ ਤਰਨ ਤਾਰਨ ਵਾਲਿਆਂ ਨੂੰ ਵੀ ਪਤਾ ਹੈ ਜੇ ਅਸੀਂ ਕੀ ਕੱਢਣਾ ਇਹਨਾਂ ਨੂੰ ਜਿਤਾ ਕੇ। ਹੁਣ ਕੋਈ ਨਹੀਂ ਜਿਤਾਉਂਦਾ, ਹੁਣ ਤਾਂ ਇਹ ਕਮਲ ਮਾਰਨਾ ਵੱਧ ਤੋਂ ਵੱਧ ਇਹਨਾਂ ਨੇ, ਵੀ ਕਮਲ ਮਾਰ ਕੇ ਬਸ ਖਬਰਾਂ ਬਣਦੀਆਂ ਰਹਿਣ, ਮੂਤਪਾਲ ਨੂੰ ਯੋਧਾ ਲੋਕ ਕਹਿੰਦੇ ਰਹਿਣ। ਤੇ ਕੱਲਾ ਬਾਜੇਕੇ ਨਹੀਂ, ਹਲੇ ਹੋਰ ਵੀ ਬੋਲਣਗੇ। ਆਹ ਜਿਹੜੇ ਬਸੰਤ ਬਸੰਤ ਵਰਗੇ ਸੀ, ਕਲਸੀ ਕੁਲਸੀ ਵਰਗੇ ਸੀ, ਇਹ ਵੀ ਸਾਰੇ ਬੋਲਣਗੇ, ਕਿਉਂਕਿ ਪਤਾ ਅਗਲੇ ਨੂੰ ਵੀ ਜਿੰਨਾ ਵੀ ਪੈਸਾ ਇਕੱਠਾ ਕਰਦਾ ਹੈ ਅੰਮ੍ਰਿਤਪਾਲ ਦਾ ਪਾਪਾ ਸਾਂਭੀ ਜਾਂਦਾ, ਇੱਕ ਮਾਂ ਸਾਂਭੀ ਜਾਂਦੀ ਹੈ, ਵੱਡਾ ਬੈਗ ਰੱਖਿਆ ਉਹਦੇ ਕੋਲੇ, ਤੇ ਇੱਕ ਘਰੇ ਸੱਚ ਨਸ਼ੇੜੀ ਆ ਉਹਨਾਂ ਦੇ, ਹੈਪੀ ਭਰਾ ਉਹਦਾ, ਜਾਣੀ ਕਿ ਲੁੱਟ ਖਸੁੱਟ ਦਾ ਪੈਸਾ ਆਪ ਖਾਈ ਜਾਂਦੇ, ਹੁਣ ਦੂਜੇ ਤੜਫਦੇ ਨੇ। ਅਗਲੇ ਕਹਿੰਦੇ ਵੀ ਅਸੀਂ ਵੀ ਪਟੇ ਖਾਧੇ ਆ ਪੁਲਿਸ ਤੋਂ, ਸਾਨੂੰ ਵੀ ਹੁਣ ਘਿਓ ਚਾਹੀਦਾ, ਸਾਨੂੰ ਵੀ ਪਰੌਂਠੇ ਚਾਹੀਦੇ ਨੇ। ਅਗਲੇ ਕਹਿੰਦੇ ਵੀ ਅਸੀਂ ਵੀ ਆਪਣੇ ਘਰ ਏਸੀ ਲਵਾਈਏ, ਤੁਸੀਂ ਕਿਉਂ ਏਸੀ ਲਵਾਓ ਇਕੱਲੇ? ਅਗਲੇ ਤਾਂ ਤੜਫਦੇ ਆ। ਰੌਲਾ ਪੈਸੇ ਦਾ ਜੀ, ਬਹੁਤ ਬੋਲਣਗੇ ਹਲੇ। ਅੱਛਾ, ਕਈਆਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਜੀ ਤੁਹਾਨੂੰ ਕੀ ਪਤਾ ਲੱਗ ਗਿਆ? ਮੈਨੂੰ ਕੀ ਪਤਾ ਲੱਗਣਾ, ਸਾਨੂੰ ਕੀ ਪਤਾ ਲੱਗਣਾ? ਇਹ ਤਾਂ ਤੁਹਾਡੀਆਂ ਕਰਤੂਤਾਂ ਤੁਹਾਡੇ ਬੰਦੇ ਦੱਸਦੇ ਨੇ, ਉਹੀ ਲੋਕਾਂ ਨੂੰ ਦੱਸਦੇ ਆ। ਔਰ ਮੈਨੂੰ ਤਾਂ ਜੇ ਪਤਾ ਲੱਗਿਆ, ਬਹੁਤ ਪਹਿਲਾਂ ਦਾ ਪਤਾ ਲੱਗਿਆ ਵੀ ਅੰਮ੍ਰਿਤਪਾਲ ਦਾ ਜਿਹੜਾ ਪਰਿਵਾਰ ਹੈ ਭੁੱਖ ਨੰਗ ਨਾਲ ਘੁਲਦਾ ਸੀ, ਇਹ ਦੋਨੋਂ ਭਰਾ ਨਸ਼ੇੜੀ ਸੀ, ਫਿਰੌਤੀਆਂ ਮੰਗਦੇ ਸੀ, ਲੁੱਟਾਂ ਖਸੁੱਟਾਂ ਕਰਦੇ ਸੀ, ਕੁੜੀਆਂ ਦੇ ਨਾਲ ਗਲਤ ਹਰਕਤਾਂ ਕਰਦੇ ਸੀ। ਇਹਨਾਂ ਦੀਆਂ ਚੈਟਾਂ ਵਗੈਰਾ ਵਾਇਰਲ ਹੋਈਆਂ ਹੋਈਆਂ ਆ। ਜਿਹੜੇ ਖਾਰੇ ਵਰਗੇ ਵਕੀਲ ਸਫਾਈਆਂ ਦਿੰਦੇ ਨੇ ਨਾ ਕਿ ਨਹੀਂ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਇਹਨਾਂ ਨੂੰ ਮੋਟਾ ਪੈਸਾ ਆਉਂਦਾ, ਅਗਲੇ ਨੇ ਬੋਲਣਾ ਹੀ ਹੈ। ਜੇ ਨਾ ਬੋਲਣਗੇ ਫਿਰ ਪੈਸਾ ਕਿੱਦਾਂ ਆਊ? ਇਹ ਕਹਿ ਦੇਣਗੇ ਅਸੀਂ ਯੋਧਿਆਂ ਦਾ ਫਰੀ ਕੇਸ ਲੜਦੇ ਹਾਂ, ਸੇਵਾ ਕਰੋ ਸਾਡੀ। ਤੇ ਭੇਡਾਂ ਬੈਠੀਆਂ ਨੇ, ਜਿਨ੍ਹਾਂ ਨੇ ਕੌਮ ਦਾ ਮਲੀਆ ਮੇਟ ਕੀਤਾ ਹੈ, ਕੌਮ ਦਾ ਬੇੜਾ ਗਰਕ ਕੀਤਾ ਹੈ, ਉਹ ਭੇਡਾਂ ਬਥੇਰੀਆਂ ਬੈਠੀਆਂ ਨੇ, ਉਹ ਪਾ ਦਿੰਦੀਆਂ ਨੇ ਪੈਸੇ। ਮਸਲਾ ਪੈਸੇ ਦਾ ਜੀ। ਟੀਕਾ ਤਾਂ ਲਾਉਂਦਾ ਜੀ ਉਹ, ਪਹਿਲਾਂ ਵੀ ਲਾਉਂਦਾ ਸੀ, ਜੇ ਹੁਣ ਲਾ ਲਓ ਕਿੱਡੀ ਖਾਸ ਗੱਲ ਹੈ। ਜਦੋਂ ਘਰੇ ਬੈਠਾ ਹੈਪੀ ਲਾਈ ਜਾਂਦਾ ਹੈ, ਜੇ ਉਹ ਲਾ ਲਓ ਫਿਰ ਕੀ ਹੁੰਦਾ? ਬਸ ਇਹ ਕਹੋ ਵੀ ਅਸੀਂ ਕੌਮ ਦਾ ਬੇੜਾ ਪਹਿਲਾਂ ਗਰਕ ਕਰਤਾ, ਹੁਣ ਕਰ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।